ਹੈਲੋ ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ GSB _vloger channel ਦੇ ਵਿੱਚ। ਤੇ ਗਾਇਸ ਅੱਜ ਅਹ, ਹੈਗਾ ਮੰਡੇ ਤੇ ਐਤਵਾਰ ਕੱਲ ਸੀ ਗਾਇਸ। ਕੱਲ ਕੰਨ ਸਾਹਿਬ ਵਾਲਾ ਵਲੋਗ ਤੁਸੀਂ ਦੇਖ ਲਿਆ ਹੈ ਤੇ ਇਹ ਅੱਜ ਆਇਆ। ਤੇ ਗਾਇਸ ਅੱਜ ਹੈਗਾ ਮੰਡੇ ਤੇ ਮੈਂ ਚਲਾ ਗਾਇਸ ਸਕੂਲੇ, ਕਿਉਂਕਿ ਸਕੂਲੇ ਜਾਣਾ ਹੀ ਪੈਣਾ ਗਾਇਸ, ਪੇਪਰ ਆ ਚੱਲੇ ਨੇ। ਤੇ ਹੁਣ ਗਾਇਸ ਰੋਟੀ ਪਾਣੀ ਖਾਣਾ ਤੇ ਤੁਹਾਨੂੰ ਮਿਲਦਾ ਸਕੂਲ ਤੋਂ ਆ ਕੇ। Bye guys. Hello guys, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਓ ਸੌਰੀ ਸੌਰੀ, ਫੇਰ ਤੋਂ ਇੰਟਰੋ ਦੇਤਾ ਗਾਇਸ, ਉਹਦੇ ਲਈ ਮਾਫੀ। ਤੇ ਗਾਇਸ ਮੈਂ ਸਕੂਲੋਂ ਆ ਕੇ ਤੇ ਮੈਂ ਵੀਡੀਓ ਬਣਾਉਣ ਲੱਗਾ ਗਾਇਸ। ਹੁਣ ਮੈਂ ਸਕੂਲੋਂ ਆ ਚੁੱਕਾ ਤੇ ਬੰਨ੍ਹ ਲਈ ਪੱਗ, ਪਰਨਾ, ਤੇ ਹੁਣ ਪਰਨਾ ਬੰਨ੍ਹਣਾ ਤੇ ਰੋਟੀ ਰਾਟੀ ਖਾਣਾ ਤੇ ਚੱਲਦਾ ਗਾਇਸ, ਬਾਅਦ ਚ ਟਿਊਸ਼ਨ ਤੇ ਜਾਣਾ। ਬਾਈ ਹੈਲੋ ਗਾਇਸ, ਤੇ ਮੈਂ ਹੁਣ ਰੋਟੀ ਪਾਣੀ ਖਾ ਲਿਆ ਤੇ ਟਿਊਸ਼ਨ ਦਾ ਵੀ ਟਾਈਮ ਹੋ ਚੁੱਕਾ ਹੈ ਤੇ ਹੁਣ ਚੱਲਦੇ ਗਾਇਸ ਟਿਊਸ਼ਨ ਤੇ। ਤੇ ਪਰਨਾ ਚੈੱਕ ਕਰੋ ਗਾਇਸ, ਇੱਥੋਂ ਮੁੜਿਆ ਠੀਕ ਆ ਗਾਇਸ। ਅੱਜ ਬੇਸ ਰੱਖੀ ਥੱਲੇ ਜ਼ਿਆਦੀ। ਤੇ ਹੁਣ ਆਪਾਂ ਚੱਲਦੇ ਟਿਊਸ਼ਨ ਤੇ ਤੇ ਤੁਹਾਨੂੰ ਮਿਲਦੇ ਸਿੱਧਾ ਕਲੋਨੀ ਦੇ ਵਿੱਚ। Bye guys. Hello guys, ਤੇ ਗਾਇਸ ਆਪਾਂ ਜਾਣਾ ਸੀ ਕਲੋਨੀਆਂ ਦੇ ਵਿੱਚ ਤੇ ਕਲੋਨੀਆਂ ਦੇ ਵਿੱਚ ਮੇਰੇ ਤੋਂ ਜਾਇਆ ਨਹੀਂ ਗਿਆ ਕਿਉਂਕਿ ਗਾਇਸ ਪਾਪਾ ਨੇ ਫੋਨ ਆਵਾਜ਼ ਮਾਰ ਲਈ ਬੱਸ ਸਟੈਂਡ ਤੇ ਲੈਣਾ। ਹੁਣ ਗਾਇਸ ਮੈਂ ਚੱਲਾਂ ਬੱਸ ਸਟੈਂਡ ਤੇ ਪਾਪਾ ਨੂੰ ਲੈਣ ਗਾਇਸ। ਬਾਏ, ਉੱਥੇ ਜਾ ਕੇ ਮਿਲਦਾ ਘਰੇ। Bye guys. Guys ਇਹਨੂੰ ਮੋਟਰ ਮੈਂ ਹੁਣ ਆ ਚੁੱਕਾ ਘਰ ਤੇ ਮੋਟਰਸਾਈਕਲ ਨੂੰ ਠੀਕ ਕਰਾ ਲਿਆਂਦਾ ਆ, ਜਿੱਦਾਂ ਪਹਿਲੀ ਕਿੱਕ 'ਚ ਨਹੀਂ ਹੁੰਦਾ। ਹੁਣ ਚੈੱਕ ਕਰਿਓ ਗਾਇਸ, ਪਹਿਲੀ ਕਿੱਕ ਸਟਾਰਟ ਹੋਇਆ ਨਾ। ਚੈੱਕ ਕਰੋ ਗਾਇਸ, ਹੁਣ ਪਹਿਲੀ ਕਿੱਕ ਸਟਾਰਟ ਹੋ ਗਿਆ ਤੇ ਵਧੀਆ ਆ। ਤੇ ਬ੍ਰੇਕ ਬਰੂਕ ਵੀ ਮਾੜੀ ਜਿਹੀ ਕਰਾਈ ਇਹਦੀ ਕਿਉਂਕਿ ਸੰਨ ਸੰਤਾ ਦੋ ਹਜ਼ਾਰ ਪਤਾ ਨਹੀਂ ਕਿੰਨਾ ਮਾਡਲ ਆ। ਤੇ ਹੁਣ ਗਾਇਸ ਆਪਾਂ ਗੁਰਦੁਆਰੇ ਅੱਜ ਹੈਗਾ ਸਮਾਗਮ, ਉੱਥੇ ਤੁਹਾਨੂੰ ਮਿਲਦੇ ਹਨ, ਵੱਡੇ ਗੁਰਦੁਆਰੇ ਸਮਾਗਮ ਆ। ਤੇ ਹੁਣ ਆਪਾਂ ਆਪਣੇ ਗੁਰਦੁਆਰੇ ਸੁੱਖ ਆਸਨ ਕਰਾ ਲਈਏ ਤੇ ਪਾਪਾ ਆ ਗਏ ਆ ਕਿਉਂਕਿ ਪਾਪਾ ਨੂੰ ਬੱਸ ਸਟੈਂਡ ਲੈਣ ਜਾਣ ਦੀ ਲੋੜ ਹੀ ਨਹੀਂ ਪਈ, ਪਾਪਾ ਆ ਹੀ ਗਏ ਪਹਿਲੇ। ਤੇ ਹੁਣ ਗਾਇਸ ਤੁਹਾਨੂੰ ਬਾਅਦ ਚੋਂ ਮਿਲਦੇ ਆ। ਬਾਏ। ਆਪਾਂ ਆਪਾਂ ਹੁਣ ਚੱਲੇ ਆ ਗਾਇਸ ਮੋਟਰਸਾਈਕਲ ਨੂੰ ਘਰੇ ਲਾ ਕੇ ਗੁਰਦੁਆਰਾ, ਤੇ ਗੁਰਦੁਆਰੇ ਹੁਣ ਆਪਾਂ ਆ ਗਏ ਆ ਗਾਇਸ। ਤੇ ਹੁਣ ਆਪਾਂ ਚੱਲੇ ਆ ਅੰਦਰ, ਸੁੱਖ ਆਸਨ ਕਰਾ ਕੇ ਆਉਂਦੇ ਆ ਗਾਇਸ। ਤੇ ਉਹ ਕੁੱਤੇ ਨਾਲ ਖੇਡੀ ਜਾਂਦੇ, ਕੁੱਤੇ ਕੁੱਤੇ ਨਾਲ ਖੇਡੀ ਜਾਂਦੇ, ਉਹ ਚੈੱਕ ਕਰੋ ਗਾਇਸ। ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰੇ। ਆ ਚੈੱਕ ਕਰੋ, ਆਪਣੇ ਖਾੜੇ ਵਾਲੇ ਬੰਦੇ ਇੱਥੇ ਖੜੋਤੇ ਨੇ। ਕੀ ਹਾਲ ਵੀਰ ਜੀ? ਭਾਈ ਫਤਿਹ ਹੋਰ ਸੁਣਾਓ?
ਭਾਜੀ।
ਤੇ ਗਾਇਸ ਹੁਣ ਆਪਾਂ ਸੁੱਖ ਆਸਨ ਕਰਾ ਕੇ ਤੁਹਾਨੂੰ ਮਿਲਦੇ ਆ ਤੇ ਬਾਏ ਬਾਏ ਬਾਏ। ਗਾਇਸ ਆਪਾਂ ਸੁੱਖ ਆਸਨ ਕਰਾਏ ਆ ਤੇ ਹੁਣ ਆਪਾਂ ਚੱਲੇ ਆ ਵੱਡੇ ਗੁਰਦੁਆਰੇ ਸਮਾਗਮ ਤੇ। ਤੇ ਆ ਵੇਖੋ ਨਿਹੰਗ ਸਿੰਘ ਸਾਡੇ ਨਾਲ ਆ ਚੁੱਕੇ ਨੇ।
ਐ ਖਾਲਸਾ ਵਾਹਿਗੁਰੂ ਫਤਿਹ।
ਫਤਿਹ ਫਤਿਹ ਪਿਆਰਿਓ। ਤੇ ਆਪਾਂ ਹੁਣ ਚੱਲਦੇ ਆਂ ਬਾਹਰ। ਆਜੋ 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 ਆਜੋ। ਕੀ ਹਾਲ ਵੀਰ ਜੀ? ਕਰਨੇ ਤੇਰਾ ਭਰਾ ਨਹੀਂ ਹੁੰਦਾ ਓਏ? ਠੀਕ ਆ ਠੀਕ ਆ। ਭਰਾ ਸਲਿੱਪ ਮੇਰਾ ਫੜਲ ਕਰਕੇ ਬਾਰੀ ਪੈਣੀ ਇੱਥੋਂ ਨੇ। ਤੂੰ ਦੱਸ ਆ ਕੋਈ ਨਾ। ਤੇ ਗਾਇਸ ਹੁਣ ਆਪਾਂ ਸਲਾਹ ਕਰ ਲਈਏ ਜਾਣਾ ਕਿੱਦਾਂ ਕਿੱਦਾਂ, ਫਿਰ ਆਪਾਂ ਚੱਲਦੇ ਪਾਏ। ਗਾਇਸ ਗਾਇਸ ਆਪਾਂ ਹੁਣ ਚੱਲੇ ਆ ਗੁਰਦੁਆਰੇ, ਆਪਣੇ ਵੱਡੇ ਗੁਰਦੁਆਰੇ ਤੇ ਸਮਾਗਮ ਤੇ। ਤੇ ਹੁਣ ਗਾਇਸ ਆਪਾਂ ਉਹ ਖੱਬੇ ਹੱਥ ਹੋਈਦਾ ਆਪਣੇ ਹੱਥ।
ਇੱਧਰ ਜਾਵੇ, ਗੱਡੀ ਆਉਣ। ਨਾਲੇ ਨਹੀਂ ਉਹਦਾ ਹੀ ਨਹੀਂ।
ਆਹੋ, GSB _vloger ਗੱਡੀ ਥੱਲੇ।
ਓਏ।
ਚਲੋ ਕੇਕ ਕੇਕ ਕੱਟਿਆ ਗਿਆ ਜੀ, ਕੇਕ ਕੱਟਿਆ ਗਿਆ। ਓ ਵੇ ਕੇਕ ਕੱਟਦਾ ਹੀ ਯਾਰ।
ਵਾਹ, ਨਾਲੇ ਨਿਊਜ਼ ਆ ਗਈ ਆ।
ਕੀ ਕੱਟ? ਕੇਕ ਕੱਟਦਾ।
ਆ ਨਾਲੇ ਰਿਕਾਰਡ ਹੋਣ ਡਿਆ ਭਰਾ।
ਚੱਲ ਕੋਈ ਨਾ, ਹੋ ਲੈਂਦੇ।
ਪਤਾ ਲੱਗੇ।
ਗਾਇਸ, ਕੇਕ ਕੱਟਿਆ ਗਿਆ ਤਾਂ ਹੁਣ ਆਪਾਂ ਕੀ ਕਰ ਸਕਦੇ ਆ? ਗਾਇਸ, ਹੁਣ ਆਪਾਂ ਚੱਲਦੇ ਆ ਗੁਰਦੁਆਰਾ, ਵੱਡੇ ਵੱਡੇ ਗੁਰਦੁਆਰੇ ਚੱਲਦੇ ਗਾਇਸ, ਤੇ ਹੁਣ ਆਪਾਂ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਗਾਇਸ।
ਵੱਡਾ।
ਗਾਇਸ, ਆਪਾਂ ਪਹੁੰਚ ਚੁੱਕੇ ਗੁਰ ਵੱਡੇ ਗੁਰਦੁਆਰੇ। ਆਪਾਂ ਜੋੜੇ ਜਮ੍ਹਾਂ ਕਰਾ ਲਏ ਆ, ਮੈਂ ਤੇ ਹਰਮਨ ਤੇ ਇਹ ਕੀ ਨਾਮ ਭਲਾ?
ਅਭੀ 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 ਅਭੀ।
ਅਭੀ ਅਭੀ ਤੇ ਅਭੀ ਤੋਂ ਮੈਂ ਓਦਾਂ ਗਾਇਸ ਮਜ਼ਾਕ ਜਿਹਾ, ਓਦਾਂ ਨਾ ਪਤਾ, ਓਦਾਂ ਦੇ ਮਜ਼ਾਕ ਕਰਨਾ। ਇੱਥੇ ਛਬੀਲ ਲੱਗੀ ਹੈ ਤੇ ਆ ਲੱਕੀ ਭਾਜੀ ਨੇ, ਤੇ ਤੁਸੀਂ ਵੇਖਿਆ ਨਹੀਂ ਹੋਊਗਾ ਇਹਨਾਂ ਨੂੰ। ਆਪਾਂ ਗਾਇਸ ਹੁਣ ਅੰਦਰ ਚੱਲਦੇ ਆ। ਓਦਾਂ ਹੀ ਹੋਏ। ਹਾਂ, ਹੁਣ ਗਾਇਸ ਆਪਾਂ ਅੰਦਰ ਚੱਲਦੇ ਤੇ ਤੁਹਾਨੂੰ ਮਿਲਦੇ ਬਾਅਦ ਵਿੱਚ। ਗਾਇਸ, ਹੁਣ ਆਪਾਂ ਅਹ, ਮੱਥਾ ਟੇਕਦੇ। Bye guys. Guys, ਆ ਵੇਖੋ ਸਾਨੂੰ ਕੌਣ ਮਿਲਿਆ ਹੈ। ਇੱਧਰ ਨੂੰ ਮੂੰਹ ਕਰੀ ਓਏ। ਅਭਿਜੋਤ ਸਿੰਘ ਪੱਡਾ। ਹਮ, ਆਪਾਂ ਨੂੰ ਲੰਗਰ ਲੰਗਰ ਹਾਲ ਚ ਨਹੀਂ, ਉਦਾਂ ਹੀ ਮਿਲ ਗਿਆ, ਮੱਥਾ ਟੇਕਣ ਆਇਆ। ਮੈਂ ਚੱਲ ਆਇਆ। ਤੇ ਸਾਡੇ ਨਾਲ ਵੇਖੋ ਸਹਿਜ ਅਹ ਸਹਿਜ ਵੀਰ ਵੀ ਆ ਚੁੱਕਾ ਹੈ ਤੇ ਚੰਨ ਭਾਜੀ ਹੋਰ ਏ ਤੇ ਪ੍ਰਭ ਭਾਜੀ ਹੋਰ ਏ ਤੇ ਚੰਨ ਦਾ ਦਮਾਲਾ ਅੱਜ ਬਹੁਤਾ ਹੀ ਕਾਇਮ ਵੱਜਾ ਆ।
ਚੰਦ ਦਾ ਮਾਲਾ ਵੇ ਕਿੱਦਾਂ ਜਾਣ ਡਿਆ।
ਤੇ ਗਾਇਸ, ਹੁਣ ਆਪਾਂ ਤੁਹਾਨੂੰ ਸਮਾਪਤੀ ਤੇ ਮਿਲਾਂਗੇ। ਹੁਣ ਤੁਹਾਨੂੰ ਸਿੱਧਾ ਸਮਾਪਤੀ ਤੇ ਮਿਲਾਂਗੇ। Bye bye.
ਕਿਉਂ?
ਪਤਾ ਨਹੀਂ, ਐਵੇਂ ਹੀ ਕਹਿੰਦੇ ਆ ਜਾਓ ਜਿਹਨੇ ਹੋਣਾ। ਗਾਇਸ, ਆਪਾਂ ਮੱਥਾ ਟੇਕ ਆਏ ਆ ਤੇ ਹੁਣ ਆਪਾਂ ਚੱਲੇ ਘਰਾਂ ਨੂੰ। ਨੀਂਦ ਆ ਚੁੱਕੀ। ਨੌ ਕਿੰਨੇ ਹੋਏ ਓਏ? ਨੌ ਵੱਜ ਕੇ ਪੰਦਰਾਂ ਮਿੰਟ ਵੀਹ ਹੋ ਗਏ।
ਵੀ ਹੋ ਗਏ ਨੇ।
ਤੇ ਦਵਿੰਦਰ ਭਾਜੀ, ਮੈਂ ਤੇ ਹਰਮਨਪ੍ਰੀਤ ਸਿੰਘ, ਹੋਰ ਕੋਈ ਨਹੀਂ ਨਾਲ ਸਾਡੇ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਘਰ ਗਾਇਸ।
ਚਲੋ
ਤੇ ਹੁਣ ਆਪਾਂ ਚੱਲਦੇ ਹਾਂ ਘਰ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਹੈ ਵਧੀਆ, ਰੋਜਾ ਯਾਰ ਹਨੇਰਾ ਆ, ਅੱਗੇ ਜਾ ਕੇ ਆ ਇੰਟਰ ਆ ਫਲੈਸ਼ ਮਾਰ, ਫਲੈਸ਼ ਮਾਰ।
ਓਏ, ਉਹ ਵੰਸ ਰੋਜਾ ਰੋਜਾ ਰੋਜਾ, ਦੋ ਮਿੰਟ।
ਹਾਂ, ਜਿਨ੍ਹਾਂ ਨੂੰ ਗਾਇਸ ਇੱਧਰੋਂ ਆਇਆ ਨੂੰ ਆ ਨਾ। ਹਾਂ, ਜਿਨ੍ਹਾਂ ਨੂੰ ਗਾਇਸ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.